ਗੁਰਜੀਤ ਕਾਲ ਸਹਾ ਗੁਰ ਹੈ ਮਾਹੀ ਗੁਰਜੀ ਕੀ ਪਤੇ ਪੈਰੋ ਮਹੱਲਾ ਚੌਥਾ ਤੇ ਸਾਧੂ ਹਰ ਮਿਲੋ ਸੁਆਮੀ ਜਿਨ ਜਪਿਆ ਗਾਤ ਹੋਏ ਹਮਾਰੀ ਤੇਨ ਕਾ ਦਰਸ ਦੇਖ ਮਨ ਬਿਗਸੈ ਖਿਨ ਖਿਨ ਤੇਨ ਕਾ ਹੋ ਬਲਿਹਾਰੀ ਹਰ ਹਿਰਦੈ ਜਪ ਨਾਮ ਮੁਰਾਰੀ ਕਿਰਪਾ ਕਿਰਪਾ ਕਰ ਜਗਤ ਪੇਤ ਸੁਆਮੀ ਹਮ ਦਾਸਨ ਦਾਸ ਕੀਜੈ ਪਨਿਹਾਰੀ ਰਹਾਉ ਤੈਨ ਮਤ ਊਤਮ ਤੈਨ ਪਾਤ ਊਤਮ ਜਿਨ ਹਿਰਦੈ ਵਸਿਆ ਬਨਵਾਰੀ ਤੈਨ ਕੀ ਸੇਵਾ ਲਾਇ ਹਰ ਸੁਆਮੀ ਤੈਨ ਸਿਮਰਤ ਗਾਤ ਹੋਇ ਹਮਾਰੀ ਜੇਨ ਐਸਾ ਸਤਗੁਰ ਸਾਧ ਨ ਪਾਇਆ ਤੇ ਹਰ ਦਰਗਹ ਕਾਢੇ ਮਾਰੀ ਜਿਨ ਐਸਾ ਜਿਨ ਐਸਾ ਸਤਿਗੁਰ ਸਾਧ ਨਾ ਪਾਇਆ ਇਥੇ ਵਿਸਰਾਮ ਲਾਉਣਾ ਹੈ ਤੇ ਹਰ ਦਰਗਹ ਕਾਢੇ ਮਾਰੀ ਤੇ ਨਾਰ ਨਿੰਦਕ ਸੋ ਬਨਾ ਪਾਵੇ ਤਿਨ ਨੱਕ ਕਾਟੇ ਸਿਰਜਨ ਹਾਰੀ ਤਿਨ ਨੱਕ ਕਾਟੇ ਕਸਕੇ ਕਹੋ ਨਾ ਤਿਨ ਦੋਵੇਂ ਨੰਨੇ ਬੋਲਨੇ ਹਨ ਤੈਨ ਨਕ ਐਉਂ ਨਹੀਂ ਬੋਲਣਾ ਤੈਨ ਨਕ ਕਾਟੇ ਸਿਰਜਨ ਹਾਰੀ ਹਰ ਆਪ ਬੁਲਾਵੈ ਆਪੇ ਬੋਲੇ ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ ਹਰ ਜੇਸ ਤੂੰ ਮਿਲ ਹੈ ਸੂ ਤੁਧ ਮਿਲਸੀ ਜਨ ਨਾਨਕ ਕਿਆ ਇਹ ਜੰਤ ਵਿਚਾਰੀ ਇਹ ਵਿਸਰਾਮ ਹਰ ਇਥੇ ਯਮ ਖਲਾਦਨੀ ਹੈ ਜਿਸ ਤੂੰ ਨਹੀਂ ਕਹਿਦਨਾ ਜਿਸ ਤੂੰ ਮੇਲ ਹੈ ਸੋ ਤੁਧ ਮਿਲਸੀ ਇੱਥੇ ਵਿਸਰਾਮ ਹੈ ਜਨ ਨਾਨਕ ਕਿਆ ਇਹ ਜੰਤ ਵਿਚਾਰੀ ਪੈਰਾ ਮਹੱਲਾ ਚੌਥਾ ਸਤ ਸੰਗਤ ਸਾਈ ਹਰਿ ਤੇਰੀ ਸਤ ਸੰਗਤ ਸਾਈ ਹਰਿ ਤੇਰੀ ਜੇਤ ਹਰ ਕੀਰਤ ਹਰ ਸੁਣਨੇ ਜਿਨ ਹਰ ਨਾਮ ਸੁਣਿਆ ਮਨ ਭੀਨਾ ਤੈਨ ਹਮ ਸ੍ਰੀਵਹਿ ਨਿਤ ਚਰਣੇ ਸ੍ਰੀਵਹਿ ਰਾਰੇ ਪੂਰੇ ਦੇ ਨਾਲ ਪਾਠ ਹੈ ਤਿੰਨ ਸ੍ਰੀਵਹਿ ਨਿਤ ਚਰਣੇ ਨਵੀਨ ਸਰੂਪਾਂ ਚ ਸ੍ਰੀਵਹਿ ਹੀਠਾਂ ਰਾਰਾ ਲੱਗਿਆ ਹੋਇਆ ਪਰ ਰਾਰੇ ਪੂਰੇ ਦੇ ਨਾਲ ਪਾਠ ਹੈ ਸ੍ਰੀਵਹਿ ਜਗ ਜੀਵਨ ਹਰ ਧਿਆਏ ਤਰਣੇ ਇਹ ਜਗ ਜੀਵਨ ਹਰ ਇਥੇ ਵਿਸਰਾਮ ਲਾਉਣਾ ਹੈ ਧਿਆਏ ਤਰਣੇ ਅਨੇਕ ਸੰਖ ਨਾਮ ਹਰ ਤੇਰੇ ਨਾ ਜਾਹੀ ਜਹਿਵਾ ਏਤ ਗਨਣੇ ਰਹਾਉ ਗੁਰ ਸਿੱਖ ਹਰ ਬੁੱਲਹੁ ਹਰ ਗਾਵਹੁ ਲੇ ਗੁਰਮਤ ਹਰ ਜਪਣੇ ਜੋ ਉਪਦੇਸ਼ ਸੁਣੇ ਗੁਰ ਕੇਰਾ ਸੋ ਜਾਨ ਪਾਵੇ ਹਰ ਸੁਖ ਕਣੇ ਧੰਨ ਸਵੰਥ ਧੰਨ ਸੋ ਪਿਤਾ ਧੰਨ ਸੋ ਮਾਤਾ ਜੇਨ ਜਨ ਜਣੇ ਜੇ ਨਾ ਸਾਸ ਗਰਾਸ ਧਿਆਇਆ ਮੇਰਾ ਹਰ ਹਰ ਸੇ ਸਾਚੀ ਦਰਗਹ ਹਰ ਜਨ ਬਣੇ ਹਰ ਹਰ ਅਗਮ ਨਾਮ ਹਰ ਤੇਰੇ ਵਿੱਚ ਭਗਤਾ ਹਰ ਤਰਣੇ ਨਾਨਕ ਜਨ ਪਾਇਆ ਮਾਤ ਗੁਰਮਤਿ ਜਾਪ ਹਰ ਹਰ ਾਰ ਪਵਣੇ ਪੈਰੋ ਮਹੱਲਾ ਪੰਜਵਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸਗਲੀ ਥੀਤ ਤਾਸ ਡਾਰ ਰਾਖੀ ਅਸ਼ਟਮ ਥੀਤ ਗੋਵਿੰਦ ਜਨਮ ਸੀ ਹਾਂ ਇਹ ਵੱਖਰਾ ਹੀ ਪਾਠ ਅਸ਼ਟਮ ਅਸ਼ਟਮ ਥੀਤ ਇਥੇ ਵਿਸਰਾਮ ਗੋਵਿੰਦ ਜਨਮ ਸੀ ਕਈ ਪਾਠੀ ਜਨਮਾਸੀ ਕਹਿ ਦਿੰਦੇ ਹਨ ਉਹ ਤਾਂ ਬਿਲਕੁਲ ਗਲਤ ਹੈ ਗੋਵਿੰਦ ਜਨਮ ਸੀ ਇਸ ਤਰ੍ਹਾਂ ਬੋਲਣਾ ਜਨਮਾਸੀ ਨਹੀਂ ਕਹਿਣਾ ਪਰਮ ਭੂਲੇ ਨਰ ਕਰਤ ਕਚਰਾਇਣ ਹਾਂ ਇਹ ਜਿਹੜਾ ਨਰ ਪਦ ਹੈ ਇਹ ਦਿਲੀ ਦੀਪਕ ਦੇ ਦੋਵੇਂ ਪਾਸੇ ਲੱਗ ਜੇਗਾ ਪਰਮ ਭੂਲੇ ਨਰ ਕਰਤ ਕਚਰਾਇਣ ਇਸ ਤਰ੍ਹਾਂ ਵੀ ਠੀਕ ਹੈ ਪਰਮ ਭੂਲੇ ਨਰ ਇੱਥੇ ਵੀ ਲੱਗ ਜੇਗਾ ਪਰ ਭੂਲੇ ਪਾਤੇ ਲਾਓ ਇਸ ਤਰ੍ਹਾਂ ਪਰਮ ਭੂਲੇ ਨਰ ਕਰਤ ਕਚਰਾਇਣ ਜਨਮ ਮਰਨ ਤੇ ਰਹਿਤ ਨਾਰਾਇਣ ਰਹਾਉ ਕਰ ਪੰਜੀਰ ਖਵਾਇਓ ਚੋਰ ਉਹ ਜਨਮ ਨਾ ਮਰੈ ਰੇ ਸਾਖਤ ਢੋਰ ਹੂੰ ਉਹ ਜਨਮ ਨਾ ਮਰੈ ਰੇ ਸਾਖਤ ਢੋਰ ਸਗਲ ਪਰਾਦ ਦੇਹ ਲੋਰੋਨੀ ਸਗਲ ਪਰਾਦ ਇਥੇ ਵਿਸਰਾਮ ਦੇਹ ਲੋਰੋਨੀ ਦੋਵੇਂ ਹੋੜੇ ਬੋਲਨੇ ਆ ਪਾਠੀ ਸਿੰਘ ਲਰੋਨੀ ਕਹਿ ਦਿੰਦੇ ਹਨ ਇੱਕ ਲੱਲੇ ਦਾ ਹੋੜਾ ਹੀ ਛੱਡ ਦਿੰਦੀ ਹਨ ਧਿਆਨ ਨਾਲ ਲੋਰੋਨੀ ਬੋਲਨਾ ਹੈ ਸੂਖ ਮੁਖ ਜਲੋ ਜੇਤ ਕਹ ਹੈ ਠਾਕੁਰ ਜੋਨੀ ਜਨਮ ਨ ਮਰੇ ਨ ਆਵੇ ਨ ਜਾਏ ਨਾਨਕ ਕਾ ਪ੍ਰਭ ਰਹੇ ਉਸ ਮਾਈ पैरव रह महला पंजवा उठत सुखिया बैठत सुखिया भौ नहीं लागे जा ऐसे बुझिया बुझिया थोड़ा जा कसके बोलना बुझिया नहीं कहना भौ नहीं लागे जा ऐसे बुझिया राखा एक हमारा स्वामी सगल कटाका अंतर जामी रहा सोए अचिंता ਜਾਗ ਅਚਿੰਤਾ ਜਹ ਕਹਾ ਪ੍ਰਭ ਤੂੰ ਵਰਤੰਤਾ ਜਹ ਕਹਾ ਇਥੇ ਵਿਸਰਾਮ ਇੱਕ ਦੇ ਬਿੰਦੀ ਲੱਗੀ ਹੋਈ ਹੈ ਇੱਕ ਦੇ ਜਹ ਦੇ ਬਿੰਦੀ ਹੈ ਨਹੀਂ ਇਸ ਕਰਕੇ ਇਹ ਨਹੀਂ ਜਹਾ ਕਹਾ ਨਹੀਂ ਕਹਿ ਦੇਣਾ ਪਹਿਲਾ ਜਹ ਹੈ ਦੂਜਾ ਕਹਾ ਹੈ ਜਹ ਕਹਾ ਪ੍ਰਭ ਤੂੰ ਵਰਤੰਤਾ ਜਹ ਕਹਾ ਪ੍ਰਭ ਤੂੰ ਵਰਤੰਤਾ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰਮੰਤਰ ਦ੍ਰਿੜਾਇਆ ਕਹੋ ਨਾਨਕ ਗੁਰਮੰਤਰ ਦ੍ਰਿੜਾਇਆ ਪੈਰੋ ਮਹੱਲਾ ਪੰਜਵਾ ਵਰਤ ਨਾ ਰਹੋ ਨ ਮਹਿ ਰਮਜ਼ਾਨਾ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਵਰਤ ਨਾ ਰਹੋ ਇਥੇ ਵਿਸਰਾਮ ਹੈ ਨਾ ਮਹਿ ਰਮਦਾਨਾ ਮਹਿ ਪਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਨਾ ਨਾ ਮਹਿ ਰਮਦਾਨਾ ਆਮ ਕਈ ਮਹਿਰ ਮਰਦਾਨਾ ਹੀ ਕਰ ਜਾਂਦੇ ਹਨ ਉਹ ਤਾਂ ਬਹੁਤ ਗਲਤ ਹੈ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਇਸ ਕਰਕੇ ਧਿਆਨ ਨਾਲ ਆਠ ਕਰਨਾ ਹੈ ਵਰਤ ਨਾ ਰਹੁ ਨਾ ਮਹਿ ਰਮਦਾਨਾ ਤਿਸ ਸੇਵੀ ਜੋ ਰੱਖੈ ਨਿਦਾਨਾ ਏਕ ਗੁਸਾਈ ਅੱਲਹੁ ਮੀਰਾ ਹਿੰਦੂ ਤੁਰਕ ਦੁਹਾਂ ਨੇਬੇਰਾ ਇਹ ਵੀ ਪਾਠ ਹਿੰਦੂ ਤੁਰਕ ਇਥੇ ਵਿਸਰਾਮ ਦੁਹਾਂ ਨਬੇਰਾ ਨਹੀਂ ਕਹਿਣਾ ਦੋਵੇਂ ਲਾਵਾ ਲਾ ਕੇ ਨੰਨੇ ਦੇ ਵੀ ਲਾਂ ਨੇਬੇਰਾ ਇਕੱਠੇ ਹੀ ਬੋਲਣਾ ਹੈ ਰਹਾਉ ਹੱਜ ਕਾਬਾ ਜਾਓ ਨਾ ਤੀਰਥ ਪੂਜਾ ਹੱਜ ਕਸ ਕੇ ਬੋਲਣਾ ਹੈ ਪੂਜਾ ਪੋਲਾ ਬੋਲਣਾ ਹੈ ਇਕੋ ਸੇਵੀ ਔਰ ਨਾ ਦੂਜਾ ਪੂਜਾ ਕਰਾਓ ਨਾ ਨਿਵਾਜ ਗੁਜ਼ਾਰੋ ਇੱਕ ਨਿਰੰਕਾਰ ਲਈ ਹਿਰਦੈ ਨਮਸਕਾਰੋ ਨਾ ਹਮ Hindu ਨਾ ਮੁਸਲਮਾਨ ਅੱਲ੍ਹਾ ਰਾਮ ਕੇ ਪਿੰਡ ਪ੍ਰਾਨ ਕਹੋ ਕਬੀਰ ਇਹੋ ਕੀਆ ਵਖਾਨਾ ਗੁਰ ਪੀਰ ਮੇਲਾ ਖੁਦ ਖਸਮ ਪਛਾਨਾ ਪੈਰਾ ਮਹੱਲਾ ਪੰਜਵਾ ਦਾਸ ਮਿਰਗੀ ਸਹਜੇ ਬੰਦ ਆਨੀ ਹਾਂ ਬੰਧਿਆਨੀ ਨਹੀਂ ਕਹਿਣਾ ਪਾਠ ਬੰਦ ਆਨੀ ਇਹ ਸੰਬੰਧਕ ਪਾਠ ਹੈ ਦਾਸ ਮਿਰਗੀ ਸਹਜੇ ਬੰਦ ਆਨੀ ਪਾਂਚ ਮਿਰਗ ਬਿਦੇ ਸੇਵ ਕੀ ਬਾਨੀ ਸੰਤ ਸੰਗ ਲੈ ਚੜੇ ਉਸਕਾਰ ਮਿਰਗ ਪਕਰੇ ਬਿਨ ਘੋਰ ਹਥਿਆਰ ਰਹਾਉ ਅਖੀਰ ਬਿਰਤ ਮ੍ਰਿਗ ਪਕਰੇ ਮ੍ਰਿਗ ਪਕਰੇ ਬੇਨ ਘੋਰ ਹਥਿਆਰ ਬੇਨ ਘੋਰ ਹਥਿਆਰ ਰਹਾਉ ਅਖੀਰ ਬਿਰਤ ਬਾਹਰ ਆਇਓ ਤਾਏ ਇਹਰਾ ਪਾਇਓ ਹਾਂ ਅਖੀਰ ਬਿਰਤ ਬਾਹਰ ਆਇਓ ਤਾਏ ਅਹਿਰਾ ਪਾਇਓ ਘਰ ਕਹਿ ਗਾਏ ਮ੍ਰਿਗ ਪਕਰੇ ਘਰ ਆਣੇ ਹਾਟ ਮ੍ਰਿਗ ਪਕਰੇ ਘਰ ਆਣੇ ਹਾਟ ਚੋਖ ਚੋਖ ਲੈ ਗਏ ਬਾਂਡੇ ਬਾਟ ਏਹੋ ਅਹੇਰਾ ਕਿੰਨੋ ਦਾਨ ਨਾਨਕ ਕਹਿ ਘਰ ਕੇਵਲ ਨਾਮ ਭਰੋ ਮਹੱਲਾ ਪੰਜਵਾ ਜੇ ਸੋ ਲੋਚ ਲੋਚ ਖਾਵਾਇਆ ਹਾਂ ਇਹ ਵਿਸਰਾਮ ਜੇ ਸੋ ਲੋਚ ਲੋਚ ਕਿਤੇ ਵਿਸਰਾਮ ਖਾਵਾਇਆ ਸਾਕਤ ਹਰ ਹਰ ਚੀਤ ਨ ਆਇਆ ਸਾਕਤ ਪਾਤੇ ਵਿਸਰਾਮ ਲਾਉਣਾ ਹੈ ਸਾਕਤ ਹਰ ਹਰ ਚੀਤ ਨ ਆਇਆ ਸੰਤ ਜਨਾ ਕੀ ਲੇ ਹੋ ਮਤੇ ਮਤੇ ਸੰਤ ਜਨਾ ਕੀ ਲੇ ਹੋ ਮਤੇ ਸਾਧ ਸੰਗ ਪਾਵਹੁ ਪਰਮ ਗਤੇ ਸਾਧ ਸੰਗ ਵਿਸਰਾਮ ਲਾ ਦੋ ਸਾਧ ਸੰਗ ਪਾਵਹੁ ਪਰਮ ਗਤੇ ਸਾਧ ਸੰਗ ਪਾਵਹੁ ਪਰਮ ਗਤੇ ਗਤੇ ਪੂਲਾ ਬੋਲਣਾ ਇਸ ਨੂੰ ਗਤੇ ਨਹੀਂ ਕਹਿਣਾ ਪਾਥਰ ਕੋ ਬਹੁ ਨੀਰ ਪਵਾਇਆ ਨਹਿ ਭੀਗੈ ਅਦਿਕ ਸੂਕਾਇਆ ਖਾਟ ਸਾਸਤਰ ਮੂਰਖੈ ਸੁਨਾਇਆ ਜੈਸੀ ਦੇਹ ਦਿਸ ਜੈਸੇ ਦਹ ਦੇਸੋ ਪਵਨ ਚੁਲਾਇਆ ਬੇਨ ਕਾਨ ਖਲਹਾਨ ਜੈਸੇ ਗਾਹ ਨਾ ਪਾਇਆ ਹੈ ਪਾਠ ਬੇਨ ਕਣ ਖਲਹਾਨ ਬੇਨ ਕਣ ਇੱਥੇ ਠਮਕ ਖਲਹਾਨ ਇੱਥੇ ਵਿਸਰਾਮ ਹੈ ਜੈਸੇ ਗਾਹ ਨਾ ਪਾਇਆ ਇਹ ਗਾਹਨ ਇਕੱਠਾ ਪਾਠ ਪਦਸ਼ਿਤ ਪੋਥੀਆਂ 'ਚ ਛਪਿਆ ਹੋਇਆ ਹੈ ਸਰਪੰਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ ਜੈਸੀ ਗਾਹ ਨਾ ਪਾਇਆ ਤਿਉ ਸਾਕਤ ਤੇ ਕੋ ਨਾ ਬਰਸ ਆਇਆ ਹਾਂਜੀ ਇਹ ਵੀ ਬਰਸ ਆਇਆ ਉਚਾਰਨ ਕਰਨਾ ਹੈ ਜਿਨ੍ਹਾਂ ਪਾਠੀ ਸਿੰਘਾਂ ਨੇ ਸੰਮਥਿਆ ਨਹੀਂ ਕੀਤੀ ਹੁੰਦੀ ਉਹ ਬਰਸਾਇਆ ਹੀ ਕਹਿ ਜਾਂਦੇ ਹਨ ਇੱਕ ਕੰਨਾ ਵਿੱਚ ਛਾੜ ਹੀ ਦਿੰਦੇ ਨੇ ਇਸ ਕਰਕੇ ਧਿਆਨ ਨਾਲ ਬੋਲਣਾ ਹੈ ਤਿਉ ਸਾਕਤ ਤੇ ਇਥੇ ਵਿਸਰਾਮ ਹੈ ਕੋਣਾ ਬਰਾਸ ਆਇਆ ਇਕੱਠਾ ਬੋਲਣਾ ਹੈ ਬਰਾਸ ਆਇਆ ਵੱਖਰਾ ਵੀ ਨਹੀਂ ਕਹਿਣਾ ਇਕੱਠਾ ਤੇਜੀ ਨਾਲ ਬੋਲਣਾ ਹੈ ਬਰਾਸ ਆਇਆ ਪਿਓ ਸਾਕਤ ਤੇ ਕੋਣਾ ਬਰਾਸ ਆਇਆ ਤਿਤਹੀ ਲਾਗਾ ਜਿਤ ਕੋ ਲਾਇਆ ਕਹ ਨਾਨਕ ਪ੍ਰਭ ਬਣਤ ਬਣਾਇਆ ਤਿਤਹੀ ਲਾਗਾ ਜਿਤ ਕੋ ਲਾਇਆ ਕਹ ਨਾਨਕ ਪ੍ਰਭ ਬਣਤ ਬਣਾਇਆ ਸਿਰ ਸਹਜ ਪਾਠੀ ਸੇਵਾ ਸਿਰ ਸਹਜ ਪਾਠੀ ਸੇਵਾ